ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ CortevaAgriscience ਦਾ Pixxaro herbicide ਆਪਾਂ ਲੈ ਕੇ ਆਏ ਹੈਗੇ ਆ। ਇਹ ਐਰੀਲੈਕਸ ਤਕਨੀਕ ਦੇ ਨਾਲ ਤਿਆਰ ਕੀਤਾ ਹੈਗਾ। ਇਸ ਕੰਪਨੀ ਨੇ ਇਸ ਸਾਲ ਜਿਹੜਾ ਲਾਂਚ ਕੀਤਾ। ਪਹਿਲਾਂ ਵੀ ਜਿਹੜੀ CortevaAgriscience agriculture ਦੇ ਲਈ ਨਵੇਂ ਤੋਂ ਨਵੇਂ ਪ੍ਰੋਡਕਟ ਜਿਹੜੇ ਹਰ ਸਾਲ ਲਾਂਚ ਕਰਦੀ ਹੈਗੀ ਆ। ਇਹ ਪ੍ਰੋਡਕਟ ਚੌੜੇ ਪੱਤੇ ਵਾਲੇ ਦੇ ਲਈ ਹੈਗਾ। ਪਹਿਲੇ ਪਾਣੀ ਤੋਂ ਬਾਅਦ ਕਰਨਾ ਹੈਗਾ। ਘੱਟੋ ਘੱਟ 50 ਦਿਨ ਦੀ ਫਸਲ ਦੇ ਤੱਕ ਤੁਸੀਂ ਇਹਨੂੰ ਕਰ ਸਕਦੇ ਹੈਗੇ ਹੋ। ਜਿਨ੍ਹਾਂ ਖੇਤਾਂ ਦੇ ਵਿੱਚ ਬਾਥੂ, ਜੰਗਲੀ ਪਾਲਕ, ਮੈਨਾ, ਖੰਡੀ, ਚਟਰੀ ਮਟਰੀ ਜਾਂ ਗਾਜਰ ਸੀਜਾ ਹੁੰਦਾ ਹੈਗਾ, 4 ਤੋਂ 8 ਪੱਤਿਆਂ ਤੱਕ ਇਹਨੇ ਕੰਟਰੋਲ ਕਰਨਾ ਹੈਗਾ। 200 ml ਇਹਦੀ ਡੋਜ਼ ਹੈਗੀ ਆ, 200 ਲੀਟਰ ਪਾਣੀ। ਤੇ ਇਹਦੀ ਖਾਸੀਅਤ ਇਹ ਹੈਗੀ ਆ, ਜੇ ਕਿਤੇ ਡਬਲ ਫੁਹਾਰਾ ਵੀ ਵੱਜਦਾ, ਕੋਈ ਤੁਹਾਡੀ ਫਸਲ ਨੂੰ ਨੁਕਸਾਨ ਨਹੀਂ ਹੈਗਾ। ਜੇ ਸਪਰੇਅ ਕਰਨ ਤੋਂ 2 ਘੰਟੇ ਬਾਅਦ, 2.5 ਘੰਟੇ ਬਾਅਦ ਬਾਰਿਸ਼ ਵਗੈਰਾ ਪੈਂਦੀ ਹੈਗੀ ਆ, ਕੋਈ ਵੀ ਇਹਦਾ ਨੁਕਸਾਨ ਨਹੀਂ ਹੋਣਾ ਤੁਹਾਡੇ, ਉਨਾ ਹੀ ਇਹਨੇ ਕੰਮ ਕਰਨਾ ਹੈਗਾ। ਇੱਕ ਨਵੀਂ ਤਕਨੀਕ ਹੈਗੀ ਹੈ। ਜਿਹੜੇ ਖੇਤਾਂ ਦੇ ਵਿੱਚ ਜ਼ਿਆਦਾ ਚੌੜੇ ਪੱਤੇ ਵਾਲੇ ਹੁੰਦੇ ਹੈਗੇ ਆ, ਠੀਕ ਹੈ, ਜਿਵੇਂ ਪਾਲਕ, ਬਾਥੂ, ਮੈਨਾ, ਇਹਨਾਂ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈਗੀ ਹੈ। ਗਾਜਰ ਸੇਜਾ ਵੀ ਜਿਹੜਾ ਹੁੰਦਾ ਹੈਗਾ, ਇਹਨਾਂ ਨਦੀਨਾਂ ਦੇ ਲਈ Pixxaro ਐਰੀਲੈਕਸ ਤਕਨੀਕ ਦੇ ਨਾਲ ਇਸ ਸਾਲ ਬਣੀ ਹੈਗੀ ਆ। ਵਾਤਾਵਰਨ ਦੇ ਲਈ ਜਿਹੜੀ ਇਹ ਸੇਫ ਹੈਗੀ ਆ। ਧੰਨਵਾਦ।